ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਮੇਰੀ ਬੈਕਗ੍ਰਾਉਂਡ ਦੇਖ ਕੇ ਆਈਡੀਆ ਤਾਂ ਹੋ ਗਿਆ ਹੋਊਗਾ ਕਿ ਅੱਜ ਅਸੀਂ ਸੂਟਾਂ ਦੀ ਗੱਲ ਨਹੀਂ ਕਰ ਰਹੇ, ਅੱਜ ਕਿਸੇ ਹੋਰ ਮੁੱਦੇ ਤੇ ਗੱਲ ਕਰਦੇ ਹਾਂ। ਸਾਰੀਆਂ ਭੈਣਾਂ ਦੀ ਜ਼ਿੰਦਗੀ 'ਚ ਕਿਚਨ ਬਹੁਤ ਇੰਪੋਰਟੈਂਟ ਹੈ, ਹਨਾ? ਮੈਨੂੰ ਲੱਗਦਾ ਨੜਿੰਨਵੇਂ ਪਰਸੈਂਟ ਲੇਡੀਜ਼ ਨੇ ਜਿਨ੍ਹਾਂ ਦਾ ਮੈਕਸਿਮਮ ਟਾਈਮ ਕਿਚਨ 'ਚ ਸਪੈਂਡ ਕਰਦੀ ਹਾਂ ਆਪਾਂ। ਜ਼ਿਆਦਾਤਰ ਆਪਣਾ ਨੜਿੰਨਵੇਂ ਪਰਸੈਂਟ ਸਾਰੀਆਂ ਭੈਣਾਂ ਨੇ ਜਿਨ੍ਹਾਂ ਦਾ ਮੈਕਸਿਮਮ ਟਾਈਮ ਆਪਾਂ ਕਿਚਨ 'ਚ ਯੂਜ਼ ਕਰਦੇ ਹਾਂ। ਮੇਰਾ ਵੀ ਐਂ ਹੁੰਦਾ। ਅੱਜ ਦਾ ਮੁੱਦਾ ਕੀ ਸੀਗਾ ਕਿ ਮੈਂ ਘਰ ਤੋਂ ਆਪਰੇਟ ਕਰਦੀ ਹਾਂ ਬੁਟੀਕ। ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਹਨਾ ਮੇਰਾ ਬੁਟੀਕ ਘਰ ਹੀ ਹੈ ਤੇ ਘਰੋਂ ਹੀ ਮੈਂ ਕੰਮ ਕਰਦੀ ਹਾਂ। ਅੱਜ ਮੇਰੀ ਹੈਲਪਰ ਨਹੀਂ ਆਈ ਸੀਗੀ, ਕੰਮ ਵਾਲੀ, ਹਨਾ, ਤਾਂ ਸਾਫ਼ ਸਫਾਈ ਕਰਕੇ ਵਿੱਚ ਦੀ ਬੁਟੀਕ ਦਾ ਵੀ ਮੈਂ ਨਾਲ ਕਰ ਲੈਣੀ ਹੈ, ਬੁਟੀਕ ਦਾ ਨਾਲ ਕਰਕੇ ਕਿਚਨ ਦਾ। ਤੇ ਹੁਣ ਭਾਂਡੇ ਪਏ ਸੀਗੇ ਤੇ ਮੈਂ ਭਾਂਡਿਆਂ ਦਾ ਮੈਨੂੰ ਐ ਹੋਇਆ ਕਿ ਮੈਂ ਦਿਖਾਵਾਂ, ਸਾਰੀਆਂ ਵਰਕਿੰਗ ਲੇਡੀਜ਼ ਲਈ ਇੰਪੋਰਟੈਂਟ ਹੈ। ਮੈਂ ਇਹ ਯੂਜ਼ ਕਰਦੀ ਹਾਂ। ਅੱਜ ਭਾਂਡੇ ਧੋਣ ਵਾਲੀ ਮਸ਼ੀਨ ਬਾਰੇ ਦਿਖਾ ਰਹੀ ਹਾਂ। dishwasher ਹੈ, dishwasher I F B ਦਾ ਹੈਗਾ ਸਾਡਾ, ਭਾਂਡੇ ਧੋਣ ਵਾਲੀ ਮਸ਼ੀਨ ਹੈ, ਹੈ ਨਾ। ਵੈਸੇ ਤਾਂ ਅਸੀਂ ਨੇ ਭਾਂਡੇ ਲਾਤੇ, ਸਾਡੀ ਆਦਤ ਹੀ ਹੈ, ਹੈਬਿਟ ਹੀ ਹੈ ਕਿ ਅਸੀਂ ਨਾਲ ਦੀ ਨਾਲ ਭਾਂਡੇ ਲਾ ਦਿੰਦੇ ਹਾਂ, ਪਰ ਕੁਛ ਕੁ ਭਾਂਡੇ ਮੈਂ ਰੱਖ ਲਏ। ਇਹ ਜਦ ਮੈਂ ਅਸੀਂ ਨੇ ਘਰ ਬਣਾਇਆ ਸੀਗਾ ਦੋ ਹਜ਼ਾਰ ਸਤਾਰਾਂ 'ਚ, ਤਾਂ ਉਸੇ ਟਾਈਮ ਅਸੀਂ ਨੇ ਦੋ ਹਜ਼ਾਰ ਸੋਲਾਂ 'ਚ ਅਸੀਂ ਸਤਾਰਾਂ ਜਨਵਰੀ 'ਚ ਅਸੀਂ ਸ਼ਿਫਟ ਕਰ ਗਏ ਸੀਗੇ, ਸੋਲਾਂ 'ਚ ਅਸੀਂ ਇਹ ਸਾਰਾ ਇੰਸਟਾਲ ਕਰਾ ਲਿਆ ਸੀਗਾ। ਜਦ ਮੇਰਾ ਕਿਚਨ ਬਣ ਰਿਹਾ ਸੀਗਾ ਨਾ, ਤਾਂ ਮੈਂ ਉਸੇ ਟਾਈਮ ਹੀ ਇੱਕ ਆਪਸ਼ਨ ਰਖਾਈ ਸੀਗੀ ਨਾਲ ਦੀ ਨਾਲ ਹੀ ਕਿ ਅਸੀਂ dishwasher ਯੂਜ਼ ਕਰਨਾ ਤੇ dishwasher ਨੂੰ ਇੰਸਟਾਲ ਕਰਨਾ। ਤੇ ਜਦ ਆਪਣੇ ਪੰਜਾਬੀਆਂ 'ਚ ਕੀ ਹੁੰਦਾ, ਇੰਡੀਅਨਸ ਦੇ ਵਿੱਚ, ਮੈਂ ਆਈ ਜਦ ਗਏ ਹੈ ਨਾ, dishwasher ਦੇ ਬਾਰੇ ਫਾਈਂਡ ਆਊਟ ਕਰਨ ਲੱਗੇ, ਦੇਖਿਆ ਤਾਂ ਦੁਕਾਨਾਂ ਤੇ ਵੀ ਜਿਹੜੇ ਭਾਈ ਸੀਗੇ ਇਹਨਾਂ ਦੇ ਸੇਲਸ ਪਰਸਨ ਸੀਗੇ, ਤਾਂ ਉਹ ਕਹਿੰਦੇ ਬਈ ਇਹ ਬਹੁਤਾ ਸਕਸੈਸਫੁਲ ਨਹੀਂ ਹੁੰਦਾ ਹੈਗਾ, ਆਪਣੇ ਖਾਣਿਆਂ 'ਚ ਬਾਹਲਾ ਆਇਲ ਯੂਜ਼ ਕਰਦੇ ਆ ਜਾਂ ਆਪਾਂ ਇੰਡੀਅਨ ਭਾਂਡੇ ਨੇ ਹਨਾ ਕਿ ਸਕਸੈਸਫੁਲ ਨਹੀਂ। ਪਰ ਮੈਨੂੰ ਐਂ ਲੱਗਿਆ ਕਿ ਬਾਹਰੋਂ ਭੈਣਾਂ ਤੋਂ ਸੁਣਦੇ ਸੀਗੇ ਕਿ ਉਹ ਵਰਕਿੰਗ ਲੇਡੀਜ਼ ਨੇ ਤੇ ਉਹਨਾਂ ਦਾ ਕੰਮ ਸੌਖਾ ਰਹਿੰਦਾ, ਤਾਂ ਮੈਂ ਕਿਹਾ ਕਿ ਚੱਲ ਕੋਈ ਗੱਲ ਨਹੀਂ, ਨਹੀਂ ਵੀ ਹੋਊਗਾ ਤਾਂ ਨਾ ਸਹੀ, ਪਰ ਮੈਂ ਇਹਨੂੰ ਇੰਸਟਾਲ ਕਰਾਉਣਾ ਹੈ। ਮੈਂ ਇੰਸਟਾਲ ਕਰਾ ਲਿਆ, I F B ਦਾ ਹੈਗੇ ਆ, ਪਰ ਮੇਰਾ ਬੈਸਟ ਐਕਸਪੀਰੀਅੰਸ ਰਿਹਾ। ਵਰਕਿੰਗ ਲੇਡੀ ਲਈ ਮੈਂ ਸਭ ਨੂੰ ਸੁਜੈਸਟ ਕਰਦੀ ਹਾਂ ਕਿ ਤੁਸੀਂ ਐਡ ਕਰੋ। ਕਈ ਵਾਰ ਆਪਣੀ ਹੈਲਪ ਨਹੀਂ ਹੁੰਦੀ ਹੈਗੀ ਜਾਂ ਕਿਸੇ ਟਾਈਮ ਆਪਾਂ ਬਿਜ਼ੀ ਹੁੰਦੇ ਆ, ਤਾਂ ਫੈਮਿਲੀ ਵੀ ਸੌਖੀ ਰਹਿੰਦੀ ਹੈ। ਜਿਵੇਂ ਬੱਚੇ ਵੀ, ਤੁਹਾਡੀ ਫੈਮਿਲੀ ਨੂੰ ਸਭ ਨੂੰ ਪਤਾ ਹੀ ਹੈ ਕਿ ਖਾਣਾ ਖਾਧਾ ਤੇ ਸਿੱਧੇ ਭਾਂਡੇ ਲਾਏ। ਅੱਜ ਤੁਹਾਨੂੰ ਇੱਕ ਵਾਰ ਮੈਂ ਇਹਦਾ ਕਲੋਜ਼ ਅਪ ਦਿਖਾ ਦਿੰਦੀ ਹਾਂ ਇਹਨਾਂ ਦੇ ਵਿੱਚ ਪੋਜੀਸ਼ਨ ਦੇ ਵਿੱਚ। ਆਹ ਜਿਹੜਾ ਸਾਰਾ ਇਹ ਨਾ ਕੌਲੀਆਂ ਵਾਸਤੇ ਜਾਂ ਵੱਡੇ ਭਾਂਡਿਆਂ ਵਾਸਤੇ ਯੂਜ਼ ਕਰਦੇ ਆ। ਆਹ ਪੋਰਸ਼ਨ ਮੈਂ ਮੈਕਸਿਮਮ ਯੂਜ਼ ਕਰਦੀ ਹਾਂ, ਗਲਾਸ ਹੋ ਗਏ, ਕੱਪ ਹੋ ਗਏ, ਇਹ ਅੰਦਰ ਫਿਕਸ ਹੋ ਜਾਂਦੇ ਨੇ, ਹੈਨਾ। ਤੇ ਮੈਂ ਤੁਹਾਨੂੰ ਲਾ ਕੇ ਵੀ ਦਿਖਾ ਦਿੰਦੀ ਆ। ਇਹਨਾਂ ਵਿੱਚ ਕਾਫੀ ਕਪੈਸਿਟੀ ਹੁੰਦੀ ਹੈ। ਆ ਜਿਵੇਂ ਆਪਾਂ ਸ਼ਹਿਰਾਂ ਦੇ ਵਿੱਚ ਹੈਗਾ, ਸ਼ਹਿਰਾਂ ਦੇ ਵਿੱਚ ਤਾਂ ਮੈਕਸਿਮਮ ਯੂਜ਼ ਹੈ, ਹੋ ਸਕਦਾ ਇਹਨਾਂ ਦਾ ਯੂਜ਼ ਪਿੰਡਾਂ 'ਚ ਘੱਟ ਹੋਵੇ, ਕਿਉਂਕਿ ਭਾਂਡੇ ਵੱਡੇ ਹੁੰਦੇ ਨੇ, ਭਾਂਡੇ ਵੱਡੇ ਨਹੀਂ ਯੂਜ਼ ਕਰਦੇ ਹੈਗੇ। ਛੋਟੇ ਭਾਂਡਿਆਂ ਵਾਸਤੇ ਇਹ ਬੈਸਟ ਨੇ।
ਕਾਫੀ ਮੈਕਸਿਮਮ ਕਪੈਸਿਟੀ ਹੋ ਜਾਂਦੀ ਹੈ। ਫਿਲਹਾਲ ਜਿੰਨੇ ਵੀ ਸਾਡੇ ਬਰਤਨ ਹੈਗੇ ਨੇ, ਮੈਂ ਕੀ ਕਰਦੀ ਹੁੰਦੀ ਹਾਂ, ਮਾਰਨਿੰਗ 'ਚ ਜਿੰਨੇ ਮੇਰੇ ਕੰਮ ਵਾਲੀ ਸਮੇਟ ਜਾਂਦੀ ਹੈ ਕਿਚਨ ਦਾ, ਸਾਡਾ ਬ੍ਰੇਕਫਾਸਟ ਦਾ, ਹੈ ਨਾ, ਬ੍ਰੇਕਫਾਸਟ ਦੇ ਜਿੰਨੇ ਵੀ ਬਰਤਨ ਹੁੰਦੇ ਨੇ ਸਾਡੇ, ਉਹ ਕਰ ਜਾਂਦੀ ਹੈ। ਉਦੋਂ ਮਗਰੋਂ ਦਿਨ ਦੇ ਤੇ ਰਾਤ ਦੇ ਮੈਂ ਰੈਗੂਲਰ ਯੂਜ਼ ਕਰਦੀ ਹਾਂ ਇਹਨਾਂ ਨੂੰ, ਦਿਨ ਦੇ ਤੇ ਰਾਤ ਦੇ ਇਹ ਯੂਜ਼ ਰੈਗੂਲਰ ਕਰਦੇ ਹਾਂ। ਫਿਰ ਸ਼ਾਮ ਨੂੰ, ਰਾਤ ਨੂੰ ਪੈਣ ਲੱਗੀ ਮੈਂ ਇਹ dishwasher ਚਲਾ ਦਿੰਦੀ ਹਾਂ। ਜਿਹੜੇ ਵੱਡੇ ਭਾਂਡੇ ਹੁੰਦੇ ਨੇ, ਜਿਵੇਂ ਕੋਈ ਕੁੱਕਰ ਹੋ ਗਿਆ ਜਾਂ ਦੁੱਧ ਵਾਲਾ ਪਤੀਲਾ ਹੋ ਗਿਆ, ਉਹ ਮੈਂ ਬਾਹਰ ਧੋ ਦਿੰਦੀ ਹਾਂ, ਬਾਕੀ ਭਾਂਡੇ ਇਹਦੇ ਵਿੱਚ ਹੀ ਧੋਤੇ ਜਾਂਦੇ ਨੇ। ਆਹ ਇਹਦਾ ਸਟੈਂਡ ਹੈ ਜੀ, ਜਿਹਦੇ ਵਿੱਚ ਕੀ ਸਰਵਿਸ ਸਪੂਨ ਆ ਜਾਂਦੇ ਨੇ, ਚਮਚੇ ਆ ਜਾਂਦੇ ਨੇ ਤੇ ਚਾਹ ਪੂਣੀ ਵਗੈਰਾ ਕੁਝ ਵੀ ਫਿਕਸ ਹੋ ਜਾਂਦਾ ਹੈ। ਆਹ ਸਾਈਡਸ ਤੇ ਪਲੇਟਾਂ ਦੀ ਆਪਸ਼ਨ ਹੈ ਜੀ। ਆਹ ਖੁੱਲੀ ਡੁੱਲੀ ਇਹ ਸਾਰੀ ਪਲੇਟਾਂ ਦੀ ਆਪਸ਼ਨਸ ਹੈ, ਕਾਫੀ ਸਾਰੀ ਹੈ। ਇਸ ਸਾਈਡ ਤੇ ਵੀ ਹੈ ਤੇ ਇਸ ਸਾਈਡ ਤੇ ਵੀ ਹੈ। ਆਹ ਵੀ ਆਪਸ਼ਨ ਇਹਨਾਂ ਵਿੱਚ ਆਈ ਹੈ ਵੀ ਇਹਦੇ ਵਿੱਚ ਪਲੇਟਾਂ ਦੀ ਹੈਗੀ ਹੈ। ਇਹਨੂੰ ਮੈਂ ਫੋਲਡ ਕਰਕੇ ਇਹਦੇ ਵਿੱਚ ਮੈਂ ਕੁਝ ਡੋਂਗੇ ਵਗੈਰਾ ਰੱਖ ਲੈਣੀ ਹੈ। ਨਹੀਂ, ਇਹ ਜੇ ਮੈਕਸਿਮਮ ਪਲੇਟਾਂ ਨੇ ਤਾਂ ਤੁਸੀਂ ਇਹਦੇ ਵਿੱਚ ਵੀ ਰੱਖ ਸਕਦੇ ਹੋ, ਹਨਾ, ਪਰ ਮੈਂ ਇਹ ਡੋਂਗਿਆਂ ਵਾਸਤੇ ਯੂਜ਼ ਕਰਦੀ ਹਾਂ, ਜਿਵੇਂ ਕਿ ਆਪਣੇ ਕਿਚਨ ਦੇ ਉਹ ਹੋ ਜਾਂਦੇ ਨੇ। ਬਾਹਲੇ ਬਰਤਨ ਘਰਾਂ 'ਚ, ਛੋਟੀਆਂ ਫੈਮਿਲੀਜ਼ 'ਚ ਬਹੁਤਾ ਨਹੀਂ ਹੁੰਦਾ ਹੈਗਾ। ਇਹਨਾਂ ਵਿੱਚ ਇੱਕ ਤਾਂ ਪਲਾਸਟਿਕ ਨਹੀਂ ਯੂਜ਼ ਕਰਦੇ ਹੈਗੇ dishwasher ਭਾਂਡੇ। ਹੁਣ ਸਭ ਤੇ ਆਪਸ਼ਨਸ ਤਾਂ ਆਉਂਦੀ ਹੈ ਕਿ dishwasher ਸੇਫ ਨੇ। ਸਾਰੀਆਂ ਚੀਜ਼ਾਂ ਜਦ ਆਪਾਂ ਕਰੋਕਰੀ ਕਿਚਨ ਦੀ ਖਰੀਦਦੇ ਹਾਂ ਤਾਂ ਉਹਨਾਂ ਤੇ ਆਪਸ਼ਨ ਹਰ ਤੇ ਆਉਂਦੀ ਹੈ ਕਿ ਇਹ dishwasher ਸੇਫ ਨੇ ਜਾਂ ਸਟੀਲ ਦੇ ਭਾਂਡੇ ਇਹਨਾਂ ਤੇ ਆਪਾਂ ਯੂਜ਼ ਕਰਦੇ ਹਾਂ, ਹਨਾ। ਤੇ ਆਹ ਚੀਜ਼ ਗੜਵੀ ਆ ਗਈ। ਮੈਕਸਿਮਮ ਹਜੇ ਮੈਂ ਇੰਨੇ ਭਾਂਡੇ ਪਾਤੇ, ਪਰ ਮੇਰੇ ਕਾਫੀ ਸਾਰੇ ਭਾਂਡੇ ਹੋਰ ਆ ਜਾਣਗੇ, ਮੈਂ ਵੇਟ ਕਰੂੰਗੀ। ਪਰ ਮੈਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੀ ਹਾਂ, ਜਿਵੇਂ ਇੱਥੇ ਮੇਰੀਆਂ ਹਜੇ ਕੌਲੀਆਂ ਲੱਗ ਜਾਣਗੀਆਂ, ਫਿਰ ਮੈਂ ਇਹਨੂੰ ਸਮੇਟ ਕੇ ਇਹਨੂੰ ਬੰਦ ਕਰ ਦਿੰਦੀ ਹਾਂ। ਬੰਦ ਕਰਕੇ ਵੀ ਇਹਨਾਂ ਦੇ ਉੱਪਰ ਵੀ ਕੌਲੀਆਂ ਆ ਜਾਂਦੀਆਂ ਨੇ, ਇਹਨਾਂ ਦੇ ਉੱਪਰ ਵੀ ਆਪਸ਼ਨ ਆ ਜਾਂਦੀ ਹੈ ਤਾਂ ਕਿ ਇਹ ਸਾਰਾ ਵਾਸ਼ ਹੋ ਜਾਂਦਾ ਹੈ ਨਾ। ਇੱਕ ਪੋਰਸ਼ਨ ਇਹਦੇ ਅੰਦਰ ਹੁੰਦਾ। ਇਹ ਇਹਨਾਂ ਦੇ ਫੈਨ ਨੇ ਜਿਹੜੇ ਅੰਦਰ ਉਹ ਕਰਦੇ ਨੇ। ਇਹਨੂੰ ਅਸੀਂ ਚੈੱਕ ਕਰਦੇ ਹਾਂ, ਜਦ ਵੀ ਕਰਦੇ ਹਾਂ ਕਿ ਆਹ ਚੱਲ ਰਿਹਾ ਤਾਂ ਠੀਕ ਹੈ। ਜਿਹੜਾ dishwasher ਹੈ, ਜਿਹੜੀ ਵੀ ਭੈਣ ਨੇ ਕਿਸੇ ਨੇ ਵੀ ਲਵਾਉਣਾ ਹੈ ਜਾਂ ਅੱਗੇ ਹੁਣ ਕੋਈ ਫਰਦਰ ਪਲੈਨਿੰਗ ਕਰਦੇ ਨੇ ਘਰ ਦੀ, ਤਾਂ ਤੁਸੀਂ ਇਸ ਨੂੰ ਲਵਾਓ, ਬਹੁਤ ਵਧੀਆ ਸੇਫ ਹੈ। ਇਹ ਨਾਲ ਹੀ ਤੁਹਾਡੇ ਸਿੰਕ ਦੇ ਨਾਲ ਹੀ ਜਾਂਦਾ, ਜਿੱਥੇ ਤੁਹਾਨੂੰ ਪਾਣੀ ਦੀ ਸਪਲਾਈ ਮਿਲਦੀ ਹੈ ਤੇ ਡਰੇਨੇਜ ਹੈ। ਇੱਥੇ ਸਾਡੀ ਸਪਲਾਈ ਟੈਪ ਵਾਟਰ ਆ ਗਿਆ, ਸਿੰਕ ਆ ਗਿਆ ਤੇ ਨਾਲ ਇੱਥੇ ਡਰੇਨੇਜ ਦੀ ਆ ਗਈ। ਇਹ ਸਪਲਾਈ ਨਾਲ ਹੀ ਮੈਂ dishwasher ਐਡ ਕਰਤਾ ਤਾਂ ਦੋਨਾਂ ਦੀ ਸਪਲਾਈ ਤੇ ਡਰੇਨੇਜ ਦੀ ਨਾਲ ਹੁੰਦੀ ਹੈ। ਇਹ ਕੋਸ਼ਿਸ਼ ਕਰੋ ਕਿ ਬੈਸਟ ਇਹ ਉਦੋਂ ਹੀ ਰਹਿੰਦਾ ਕਿ ਜਦ ਤੁਸੀਂ ਪਲੈਨਿੰਗ ਕਰ ਰਹੇ ਹੋ ਘਰ ਦੀ, ਹਨਾ, ਕਿਚਨ ਦਾ ਬਣਾਉਣ ਦਾ। ਇਹਦੇ ਵਿੱਚ ਇਹ ਜਿਵੇਂ ਆਪਾਂ ਆਟੋਮੈਟਿਕ, ਫੁੱਲੀ ਆਟੋਮੈਟਿਕ ਚ ਫਰੰਟ ਲੋਡ ਵਾਲੇ ਚ ਪਾਉਣਾ ਹੁੰਦਾ, ਕੁਝ ਵੀ ਨਹੀਂ ਕਰਨਾ, ਸਿਰਫ ਤੁਸੀਂ ਨੇ ਕੱਪੜੇ ਫਿਕਸ ਕਰਕੇ ਆਪਦਾ ਖਾਣਾ ਖਾਧਾ, ਖਾਣਾ ਖਾ ਕੇ ਭਾਂਡੇ ਇਹਦੇ ਵਿੱਚ ਰੱਖ ਦਿੱਤੇ। ਆਹ ਇਹਦੇ ਵਿੱਚ ਡਿਟਰਜੈਂਟ ਹੈ ਜਿਹੜਾ ਬੰਦ ਹੋ ਜਾਂਦਾ ਹੈ, ਹਨਾ।
ਡਿਟਰਜੈਂਟ ਹੈ, ਇਹ ਬੰਦ ਹੋ ਜਾਊਗਾ। ਤੇ ਫੰਕਸ਼ਨਸ ਨੇ ਇੱਥੇ, ਮੇਰਾ ਨਾਲ ਹੀ ਸਵਿਚ ਬੋਰਡ ਹੈ, ਸਵਿਚ ਬੋਰਡ ਨਾਲ ਹੀ ਹੈ ਮੇਰਾ, ਤੇ ਇਸੇ ਨੂੰ ਔਨ ਕਰਕੇ ਤੇ ਇੱਥੋਂ ਔਨ ਹੋ ਜਾਂਦਾ। ਆਪਸ਼ਨਸ ਇਹਨਾਂ ਦੀਆਂ ਸਾਰੀਆਂ ਨੇ, ਸਾਰੀਆਂ ਇਹ ਪ੍ਰੀ ਵਾਸ਼ ਦੀਆਂ। ਜੇ ਤੁਸੀਂ ਪਹਿਲਾਂ ਖੰਗਾਲ ਕੇ ਕੱਢਣੇ ਨੇ ਤਾਂ ਪ੍ਰੀ ਵਾਸ਼ ਦੀ ਆਪਸ਼ਨ ਆ ਜਾਂਦੀ ਹੈ। ਮੈਂ ਇਹਨੂੰ ਡੇਲੀ ਤੇ ਲਾਉਣੀ ਆ, ਡੇਲੀ ਤੇ ਜਦ ਕਿ ਇਹ ਆਪਸ਼ਨ ਆਉਂਦੀ ਹੈ, ਡੇਢ ਘੰਟੇ ਦੀ ਆਪਸ਼ਨ ਹੁੰਦੀ ਹੈ। ਤੇ ਕੁਛ ਨਹੀਂ ਕਰਨਾ, ਜਸਟ ਸਟਾਰਟ ਕਰਨਾ ਤੇ dishwasher ਤੁਹਾਡਾ ਆਪਰੇਟ ਹੋ ਗਿਆ। ਇਹਨੇ ਪਾਣੀ ਲੈਣਾ ਹੈ, ਗਰਮ ਕਰਨਾ ਹੈ ਤੇ ਬਹੁਤ ਸੋਹਣੇ ਭਾਂਡੇ ਨਿਕਲ ਕੇ ਆਉਂਦੇ ਨੇ। ਜਿਵੇਂ ਤੁਸੀਂ ਭਾਂਡੇ ਚਮਕ ਰਹੇ ਨੇ, ਤੁਹਾਡਾ ਕੋਈ ਦਾਗ ਨਹੀਂ ਹੋਣਾ। ਪੂੰਝੇ ਹੁੰਦੇ ਨੇ, ਆਪਾਂ ਭਾਂਡੇ ਧੋ ਕੇ ਚੰਗੀ ਤਰ੍ਹਾਂ ਪੂੰਝਦੇ ਆ ਨਾ, ਚਮਕ ਹੁੰਦੀ ਹੈ, ਉਸ ਤਰੀਕੇ ਨਾਲ ਇਸ ਦੇ ਇਹ ਆਉਂਦਾ, ਬਹੁਤ ਵਧੀਆ ਰਹਿੰਦਾ। ਤਾਂ ਮੈਂ ਸਾਰੀਆਂ ਭੈਣਾਂ ਨੂੰ ਕਹਿੰਦੀ ਹਾਂ, ਜਿੰਨੀਆਂ ਵੀ ਵਰਕਿੰਗ ਲੇਡੀਜ਼ ਨੇ ਤੇ dishwasher ਨੂੰ ਲਵਾਓ, ਕਿਉਂਕਿ ਆਪਾਂ ਆਟੋਮੈਟਿਕ ਮਸ਼ੀਨਾਂ ਵੀ ਲਵਾ ਰਹੇ ਹਾਂ, ਦੂਸਰਾ ਵੀ ਯੂਜ਼ ਕਰ ਰਹੇ ਹਾਂ, ਤਾਂ ਇਹਨੂੰ ਮੈਕਸਿਮਮ ਯੂਜ਼ ਕਰਨ 'ਚ ਕੋਈ ਹਰਜ਼ ਨਹੀਂ ਹੈਗਾ। ਕਿਉਂਕਿ ਫੀਡਬੈਕ ਸ਼ਾਇਦ ਬਹੁਤੇ ਨਾ ਦਿੰਦੇ ਹੋਣ, ਪਰ ਮੇਰਾ ਐਕਸਪੀਰੀਅੰਸ ਹੈ। ਦੇਖੋ, ਦੋ ਹਜ਼ਾਰ ਸਤਾਰਾਂ ਤੋਂ ਮੈਂ ਇਹਨੂੰ ਰੈਗੂਲਰ ਯੂਜ਼ ਕਰ ਰਹੀ ਹਾਂ, ਪੱਚੀ ਆ ਗਿਆ, ਅੱਠ ਸਾਲ ਹੋ ਗਏ। ਡੇਲੀ ਮੈਂ ਇੱਕ ਵਾਸ਼ ਇਸ ਦਾ ਲੈਣੀ ਹੈ। ਮਾਰਨਿੰਗ 'ਚ ਮੇਰੀ ਕੰਮ ਵਾਲੀ ਕਰ ਜਾਂਦੀ ਹੈ, ਜਿਹੜੇ ਰਹਿ ਗਏ ਦੁਪਹਿਰ ਤੋਂ ਭਾਂਡੇ ਮੈਂ ਇਹਨੂੰ ਫਿਕਸ ਕਰਨ ਲੱਗ ਜਾਂਦੀ ਹਾਂ ਤੇ ਰਾਤ ਦੇ ਇਹਨਾਂ ਦੇ ਵਿੱਚ ਫਿਕਸ ਹੋ ਕੇ ਮੈਨੂੰ ਬਹੁਤ ਵੱਡੀ ਹੈਲਪ ਹੈ। ਤਾਂ ਚਲ ਉਮੀਦ ਕਰਦੀ ਹਾਂ ਜਿਹੜਾ ਅੱਜ ਅਸੀਂ ਵੀਡੀਓ ਬਣਾਇਆ ਤੁਹਾਡੇ ਲਈ ਲਾਹੇਵੰਦ ਹੋਊਗਾ, ਕਈ ਭੈਣਾਂ ਲਈ, ਜਿਹੜੀਆਂ ਭੈਣਾਂ ਪਲੈਨਿੰਗ ਕਰ ਰਹੀਆਂ ਨੇ ਹਨਾ ਆਪਦੇ ਘਰ ਦੀਆਂ, ਤਾਂ ਤੁਸੀਂ ਇਹਨੂੰ ਫਿਕਸ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।